ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਵਹਿੜਾਂ ਵੇਖ ਰਹੇ ਆ, ਸਾਰੀਆਂ ਵਹਿੜਾਂ ਹੀ ਸੇਲ ਹੈ, ਵਿਕਾਊ ਆ। ਸੋਹਣੀਆਂ ਵਹਿੜਾਂ ਵਿੱਚ ਜਰਸੀ ਨਸਲ ਦੀਆਂ ਵਹਿੜਾਂ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ,
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ ਪੰਜ ਕਿਲੋਮੀਟਰ ਆੜਾ ਜੀ ਤੇ ਮੋਗੇ ਤੋਂ ਵੀਹ ਕਿਲੋਮੀਟਰ ਆੜਾ ਜੀ।
ਫੋਨ ਨੰਬਰ ਦੱਸ ਦਈਏ।
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਜੀ।
ਇੱਕ ਵਾਰੀ ਫੇਰ ਦੱਸ ਦਈਏ।
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਜੀ।
ਸਾਰੀਆਂ ਹੀ ਵਿਕਾਊ ਗੋਰੇ?
ਇਸ ਟਾਈਮ ਤੇ ਪੰਜ ਵਹਿੜਾਂ ਵਿਕਾਊ ਆ ਵੀਰੇ ਆਪਣੇ ਕੋਲੇ।
ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰੀਏ।
ਇਹ ਵਹਿੜ ਨੇ ਵੀਰੇ ਪਹਿਲੇ ਸੂਏ ਸੂਣਾ ਵਾ।
ਪਲੂਣ ਵੱਛੀ।
ਹਾਂ, ਪਲੂਣ ਵੱਛੀ ਹੈ ਵੀਰੇ, ਪਰ ਵੱਡੀ ਬਾਹਲੀ ਜ਼ਿਆਦਾ ਵਾ ਤੇ ਬਾਰਾਂ ਦਿਨ ਇਹਦੇ ਬਾਕੀ ਹੈ ਵੀਰੇ, ਮਤਲਬ ਮਾਲਕਾਂ ਦੇ ਦੱਸਣ ਮੁਤਾਬਕ।
ਹੂੰ ਠੀਕ ਹੈ।
ਹਾਂਜੀ ਵੀਰੇ, ਵੱਛੀ ਬਹੁਤ ਵੱਡੀ, ਚਲੋ ਆਪਾਂ ਤਾਂ ਕੁਛ ਵੀ ਨਹੀਂ ਕਿਸੇ ਵੈੜ ਦਾ ਵੀ ਨਹੀਂ ਕਹਿੰਦੇ ਹਨਾ, ਪਰ ਜਿੱਡੀ ਵੱਛੀ ਦੀ ਬਾਡੀ ਲੈਣਾ ਵੀ ਇਹਨੂੰ ਨਾਰਮਲ ਮੰਨ ਲਓ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਚਾਹੀਦਾ ਪਹਿਲੇ ਸੂਏ।
ਕਿੰਨਾ ਕੁ ਦੁੱਧ ਪਿਆ ਜੀ ਤੇਰੇ ਹਿਸਾਬ ਨਾਲ ਫਿਰ? ਹੂੰ ਸਹੀ ਹੈ।
ਹਾਂਜੀ ਵੀਰੇ, ਅੱਜ ਦਾ ਮੁੱਲ ਹੋਊਗਾ ਇਹਦਾ ਬਿਲਕੁਲ ਜਾਇਜ਼ ਜਿਹੜਾ ਬਵੰਜਾ ਹਜ਼ਾਰ ਚੋਂ ਮਾਣ ਤਾਣ ਵੀ ਜ਼ਿਆਦਾ ਨਹੀਂ ਮੰਨ ਲਓ ਹਨਾ।
ਜਾਇਜ਼ ਜਿਹਾ ਮੁੱਲ ਦੱਸ ਦੀ ਪਹਿਲਾਂ ਹੀ। ਕੱਢੀਏ ਬਾਹਰ ਨੂੰ।
ਹਾਂਜੀ
ਹਾਂ ਦੋਸਤੋ, ਇੱਕ ਨੰਬਰ ਬਹੁਤ ਸੋਹਣੀ ਜਰਸੀ, ਫੁੱਲ ਵੱਡੇ ਕੱਦ ਕਾਠ ਵਾਲੀ, ਵਜਨ ਵਜਨ ਬਹੁਤ ਹੈ, ਸੋਹਣਾ ਬਾਡੀ ਸਟਰਕਚਰ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ। ਦਿਨ ਜ਼ਰੂਰ ਵੀਰ ਕਹਿੰਦਾ ਬਾਰਾਂ ਲੈ ਜੂ, ਦਸ ਬਾਰਾਂ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਜਿਹੜੇ ਹਿਸਾਬ ਨਾਲ ਵੀਰ ਕਹਿੰਦਾ ਵਹਿੜ ਦਾ ਕੱਦ ਕਾਠ ਹੈ, ਵਜਨ ਹੈ, ਉਹ ਹਿਸਾਬ ਨਾਲ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਬਾਕੀ ਜੇ ਏਡੀ ਵੱਛੀ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਤੇ ਇੱਕ ਹੋਰ ਗੱਲ ਹੈ, ਅੱਜ ਦਾ ਮੁੱਲ ਆ ਵੀਰ ਕਹਿੰਦਾ ਬਵੰਜਾ ਹਜ਼ਾਰ। ਜਿੱਦਣ ਤਿਆਰ ਹੋ ਜਾਂਦੀ ਹੈ ਉਦਣ ਵੀਰ ਕਹਿੰਦਾ ਮੌਕੇ ਦੇ ਹਿਸਾਬ ਦਾ ਮੁੱਲ ਹੋਊ। ਜੇ ਕੋਈ ਭੈਣ ਭਰਾ ਦਸਾਂ ਦਿਨਾਂ ਨੂੰ ਤਿਆਰ ਮੰਗੇ ਕਿ ਬਾਈ ਯਾਰ ਤੁਸੀਂ ਬਵੰਜਾ ਹਜ਼ਾਰ ਮੁੱਲ ਕੀਤਾ ਸੀਗਾ, ਉਦਣ ਨਹੀਂ, ਅੱਜ ਦਾ ਮੁੱਲ ਹੈ। ਕੱਦ ਵੱਡਾ, ਵਜਨ ਬਹੁਤ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਦਿਨ ਦਸ ਬਾਰਾਂ ਪਏ ਆ, ਬਾਰਾਂ ਦਿਨ ਕਾਪੀ ਮੁਤਾਬਕ ਕੱਚੀ ਆ। ਦਸ ਬਾਰਾਂ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਫੋਟ ਸ਼ੰਕ ਭੋਰਾ ਵੀ ਨਹੀਂ, ਸ਼ਾਈਨਿੰਗ ਵੀ ਪਿੰਡੇ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਫੁੱਲ ਵੱਡੀ ਜਰਸੀ, ਪਹਿਲਾ ਸੂਆ, ਪਲੂਣ ਵੈੜ। ਦੋਸਤੋ, ਦੋ ਨੰਬਰ ਵੀ ਸੇਮ ਹੀ ਹਾਈਟ ਦੀ ਆ। ਦੋ ਨੰਬਰ ਤੇ ਆਈ ਕਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਮੰਨ ਕੇ ਚੱਲੋ ਤੁਸੀਂ ਹਫ਼ਤੇ ਦੇ ਅੰਦਰ ਬਾਹਰ ਲਊਗੀ।
ਹੂੰ ਠੀਕ ਆ।
ਤੇ ਪਹਿਲੇ ਸੂਏ ਦਾ ਮਾਲਕਾਂ ਨੇ ਦੁੱਧ ਦੱਸਿਆ ਵੀਰੇ ਸੋਲਾਂ ਕਿਲੋ ਆਪਾਂ ਨੂੰ।
ਹੂੰ ਜਾਇਜ਼ ਜਿਹਾ ਮੁੱਲ ਇਹਦਾ ਵੀ।
ਹਾਂਜੀ ਇਹ ਵੱਛੀ ਵੀਰੇ ਬਿਲਕੁਲ ਜਾਇਜ਼ ਦੇ ਦਾਂਗੇ ਅੜਤਾਲੀ ਹਜ਼ਾਰ ਰੁਪਏ ਦੀ, ਵਿੱਚੋਂ ਮਾਨਤਾਨ ਨਿੱਕਾ ਜਿਹਾ ਹੋ ਜਾਊਗਾ।
ਠੀਕ ਆ, ਸਹੀ ਆ। ਦੋਸਤੋ, ਇੱਕ ਨੰਬਰ ਬਵੰਜਾ ਹਜ਼ਾਰ ਦੀ ਪਹਿਲਾ ਸੂਆ ਵੱਛੀ ਆ, ਕੱਦ ਕਾਠ ਫੁੱਲ ਹੀ ਵੱਡਾ। ਦੋ ਨੰਬਰ ਵੀ ਪੂਰੀ ਵੱਡੀ ਆ, ਉਹ ਦੂਜੇ ਸੂਏ ਸੂੰਦੀ ਆ। ਸੋਲਾਂ ਕਿਲੋ ਦੁੱਧ ਵੀਰ ਦੱਸਦਾ ਕਿ ਪਹਿਲੇ ਸੂਏ ਪਲੂਣ ਵੱਛੀ ਨੇ ਦਿੱਤਾ।
ਇਹ ਇੱਕ ਹਫ਼ਤੇ ਦੀ ਕੱਚੀ ਆ, ਬਾਕੀ ਦਿਹਾੜੀ ਡੰਗ ਦਾ ਤਾਂ ਪਤਾ ਨਹੀਂ ਹੁੰਦਾ, ਕਈ ਵਾਰ ਪਸ਼ੂ ਪਹਿਲਾਂ ਵੀ ਸੂ ਪੈਂਦਾ, ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦੇ ਹੋ, ਅੱਗੇ ਵਾਹਿਗੁਰੂ ਨੂੰ ਪਤਾ। ਥਣ ਭਾਂਡੇ ਦੀ ਇਹ ਵੀ ਸਾਫ਼ ਸੁਥਰੀ ਆ। ਦੋਸਤੋ, ਘਰੇ ਦੁੱਧ ਪੀਣ ਵਾਲੇ ਭੈਣ ਭਰਾਵਾਂ ਦੀ ਆਮ ਹੀ ਡਿਮਾਂਡ ਹੁੰਦੀ ਬਾਈ ਯਾਰ ਜਰਸੀ ਲੈਣੀ ਆ, ਲੈਣੀ ਇੱਧਰਲੀ ਲੋਕਲ ਆ, ਲੈਣੀ ਵੱਡੀ ਆ, ਜੇ ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਇੱਕ ਨੰਬਰ ਵੀ ਪੂਰੀ ਵੱਡੀ ਜਰਸੀ ਆ, ਦੋ ਨੰਬਰ ਵੀ ਵੱਡੀ ਜਰਸੀ ਆ, ਤਿੰਨ ਨੰਬਰ ਵੀ ਫੁੱਲ ਚੰਗੀ ਵੱਛੀ ਆ। ਵਹਿੜਾਂ ਲਗਭਗ ਸਾਰੀਆਂ ਹੀ ਚੰਗੀਆਂ, ਬਾਕੀ ਸੀਰੀਅਲ ਵਾਈਜ਼ ਤੁਹਾਨੂੰ ਤੋਰ ਤੋਰ ਵਿਖਾ ਦੇਣੀਆਂ। ਇਹਦਾ ਮੁੱਲ ਅੜਤਾਲੀ ਹਜ਼ਾਰ ਗੁਰੇ, ਇਹਦਾ ਮੁੱਲ ਅੜਤਾਲੀ ਹਜ਼ਾਰ ਵਿੱਚੋਂ ਕੋਈ ਥੋੜਾ ਘਣਾ ਵੀਰ ਕਹਿੰਦਾ ਮੌਕੇ ਤੇ ਮਾਨ ਤਾਨ ਹੋ ਜਾਊਗਾ।
ਹਾਂਜੀ।
ਪਲ ਢਿੱਲਾ ਹਜੇ ਕਾਫੀ ਬਾਕੀ ਆ, ਬਾਕੀ ਇੱਕ ਹਫਤਾ ਲੈਂਦੀ ਆ, ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ। ਸੋਹਣਾ ਹਵਾਨਾ ਤਿਆਰ ਕਰਕੇ ਸੂ। ਥਣ ਚਾਰ ਹੀ ਹੱਥੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਬਾਕੀ ਹੁਣ ਅੱਗੇ ਰੁੱਤ ਵੀ ਵਧੀਆ ਆ ਗਈ ਆ, ਆ ਅੱਠ ਦਸ ਕੁ ਦਿਨ ਰਹਿ ਗਏ ਭਾਦੋਂ ਦੇ। ਭਾਦੋਂ 'ਚ ਤਾਂ ਇਹਨਾਂ 'ਚ ਮੇਰੇ ਹਿਸਾਬ ਨਾਲ ਲੱਗਦਾ ਕੋਈ ਵੀ ਨਹੀਂ ਸੂੰਦੀ, ਜਾਂ ਅੱਸੂ ਚੜੇ ਸੂਣਾ ਇਹਨਾਂ ਨੇ। ਵਧੀਆ ਰੁੱਤ ਆ, ਜਿੰਨੀ ਤੁਸੀਂ ਸੇਵਾ ਕਰ ਲਓਗੇ ਉਦੋਂ ਦੁੱਗਣਾ ਦੁੱਧ ਕਰਮ ਵਾਲੀਆਂ ਪਿਆ ਦੇਣਗੀਆਂ, ਕਿਉਂਕਿ ਇਹ ਤੋਂ ਪਹਿਲਾਂ ਗਰਮੀ ਸੀ, ਗਰਮੀ 'ਚ ਪਸ਼ੂ ਉਹਨਾਂ ਦਾਣਾ ਦਾ ਪਾ ਵੀ ਨਹੀਂ ਖਾਂਦਾ, ਊਂ ਵੀ ਗਰਮੀ 'ਚ ਬੇਆਰਾਮ ਰਹਿੰਦਾ, ਉਹਨਾਂ ਦੁੱਧ ਚਵਾਉਂਦਾ ਨਹੀਂ। ਪਰ ਹੁਣ ਰੁੱਤ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਕਰ ਲਓਗੇ ਸਿਆਲੋ ਸਿਆਲ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆ ਦੇਣਗੀਆਂ। ਤਿੰਨ ਨੰਬਰ ਤੇ ਆ ਜਾਈਏ ਗੁਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦੇਣੇ ਵੱਧ ਤੋਂ ਵੱਧ ਵੀਰੇ ਮੰਨ ਲਓ ਹਫਤਾ ਹੀ ਲਊਗੀ।
ਠੀਕ ਆ, ਹਫਤਾ ਲਊ, ਹੋ ਸਕਦਾ ਭਾਦੋਂ ਹੀ ਸੂਬੇ।
ਹਾਂਜੀ, ਵੀ ਮੰਨ ਕੇ ਚਲੋ ਵੀਰੇ ਹਫਤੇ ਦਾ ਆਈਡੀਆ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ ਹੈ ਨਾ, ਉੱਤੇ ਵੀ ਲੈ ਸਕਦੀ ਆ, ਵੀ ਆਈਡੀਆ ਹਫਤਾ ਕੁ ਲਊਗੀ।
ਹੂੰ ਠੀਕ ਆ,
ਤੇ ਦੁੱਧ ਵੀਰੇ ਪਹਿਲੇ ਸੂਏ ਦਾ ਪੰਦਰਾਂ ਕਿਲੋ ਦੱਸਿਆ ਮਾਲਕਾਂ ਨੇ।
ਪਲੂਨ ਦਾ ਜਾਇਜ਼ ਜਿਹਾ ਮੁੱਲ
ਹਾਂਜੀ, ਇਹਦਾ ਵੀਰੇ ਛਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਵੱਛੀ ਦਾ ਵਜਨ ਵੁਜਨ ਬਹੁਤ ਆ, ਲੇਵੇ ਦੀ ਬਹੁਤ ਜ਼ਿਆਦਾ ਖੁੱਲੀ ਆ।
ਕੱਢੀਏ ਬਾਹਰ ਨੂੰ। ਇੱਕ ਨੰਬਰ ਬਵੰਜਾ ਦੀ, ਦੋ ਨੰਬਰ ਅੜਤਾਲੀ ਦੀ, ਤਿੰਨ ਨੰਬਰ ਛਿਆਲੀ ਦੀ। ਮੈਨੂੰ ਲੱਗਦਾ ਹਜ਼ਾਰ ਖੰਡ ਹੋਰ ਗਾਂਹ ਵਾਲੀ ਨਰਮ ਹੋ ਜਾਊਗੀ। ਬਾਕੀ ਜਦੋਂ ਵਾਰੀ ਆਈ ਉਹਦਾ ਮੁੱਲ ਤੁਹਾਨੂੰ ਪਤਾ ਲੱਗ ਹੀ ਜਾਣਾ। ਦੁੱਧ ਕਿੰਨਾ ਦੱਸਿਆ ਗੁਰੇ?
ਪੰਦਰਾਂ ਕਿਲੋ ਦੱਸਿਆ ਵੀਰੇ ਮਾਲਕ ਨੇ।
ਪੰਦਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਜਰਸੀ ਨੇ ਦਿੱਤਾ, ਦੂਜੇ ਸੂਏ ਸੂੰਦੀ ਹੈ, ਇੱਕ ਹਫ਼ਤੇ ਦੀ ਕੱਚੀ ਹੈ। ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਖੁੱਲੇ ਭਾਂਡੇ ਦੀ ਹੈ, ਥਣ ਵੀ ਪੂਰਾ ਚੰਗਾ ਗੁਲਾਬੀ ਥਣ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਪ੍ਰਾਈਜ਼ ਵੀ ਫਿਰ ਜਾਇਜ਼ ਹੀ ਆ, ਛਿਆਲੀ ਹਜ਼ਾਰ, ਕੋਈ ਵਿੱਚੋਂ ਮੌਕੇ ਤੇ ਥੋੜਾ ਘਣਾ ਮਾਨ ਤਾਨ ਹੋ ਜੂ। ਇਹ ਵੀ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਜਰਸੀ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਆ।
ਬਾਕੀ ਲੇਵਾ ਬਹੁਤ ਕੱਢੂਗੀ ਵੀਰੇ, ਢਿੱਲ ਢੋਲ ਬਹੁਤ ਪਈ ਆ।
ਹੂੰ ਲੇਵਾ ਵੱਛੀ ਲਾਊ ਬਹੁਤ, ਪੰਜ ਸੱਤ ਦਿਨ ਲੈ ਜਾਣੇ ਆ। ਅਮਰੀਕਨ ਵਹਿੜਾ ਵਰਗਾ ਲੇਵਾ ਤਿਆਰ ਕਰਕੇ ਸੂ। ਤੇ ਅੱਗੇ ਦੁੱਧ ਤੁਹਾਡੀ ਸੇਵਾ ਦਾ। ਰੁੱਤ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਹੁਣ ਵਧੀਆ ਆ ਗਈ ਆ, ਮੌਸਮ ਵਧੀਆ, ਵਧੀਆ ਸੇਵਾ ਕਰ ਲਓਗੇ, ਹੋ ਸਕਦਾ ਕੋਈ ਦੋ ਕਿਲੋ ਦੁੱਧ ਵੱਧ ਪਿਆ ਜੇ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਆ।
ਹੋ ਸਕਦਾ ਕਿਲੋ ਦੋ ਕਿਲੋ ਦੁੱਧ ਮੇਰੇ ਹਿਸਾਬ ਨਾਲ ਲੱਗਦਾ, ਜਿਹੜੇ ਹਿਸਾਬ ਨਾਲ ਬੱਚੀ ਦਾ ਲੇਵਾ ਖੁੱਲਾ ਭਾਂਡਾ, ਲੇਵਾ ਲਾਊ ਬਹੁਤ, ਤੇ ਪਿਛਲੇ ਸੂਏ ਨਾਲੋਂ ਕਿਲੋ ਦੋ ਕਿਲੋ ਦੁੱਧ ਵੱਧ ਪਿਆ ਜੂ। ਪ੍ਰਾਈਸ ਛਿਆਲੀ ਹਜ਼ਾਰ ਵਿੱਚੋਂ ਮਾਣ ਤਾਣ ਹੋ ਜੂ। ਚਾਰ ਨੰਬਰ ਤੇ ਆ ਜੀ ਗੁਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹੈਗੀ ਵੀਰੇ ਜਰਸੀ ਆ ਪਰ ਹੈ ਬਲੈਕ ਕਲਰ ਜਾ, ਤੇ ਦਿਨ ਮੰਨ ਕੇ ਚਲੋ ਹਫ਼ਤੇ ਤੋਂ ਦਸ ਦਿਨ ਲਊਗੀ ਜੀ ਇਹ।
ਹੂੰ ਹੂੰ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਤੇਰਾਂ ਤੋਂ ਚੌਦਾਂ ਕਿਲੋ ਦੱਸਿਆ ਵੀਰੇ ਮਗਰਲੇ ਸੂਏ ਦਾ।
ਜਾਇਜ਼ ਜਿਹਾ ਮੁੱਲ।
ਇਹਦੀ ਜੈਸ ਨੂੰ ਹੀ ਹੋਣੀ ਵੀਰੇ ਛੱਤੀ ਹਜ਼ਾਰ ਰੁਪਏ ਦੀ, ਮੁੱਲ ਅਠੱਤੀ ਹਜ਼ਾਰ ਰੁਪਈਆ ਵਾ।
ਸਹੀ ਆ ਦੋਸਤੋ, ਜਮਾਂ ਹੀ ਜਾਇਜ਼ ਮੇਰੇ ਹਿਸਾਬ ਨਾਲ ਲੱਗਦਾ ਸਾਰਿਆਂ ਨੂੰ ਸਸਤੀ ਵੈੜ। ਚਾਰ ਨੰਬਰ ਆਊ, ਦੁੱਧ ਤੇਰਾਂ ਚੌਦਾਂ ਕਿਲੋ ਪਿਆ ਦੇਣਾ ਤੇ ਦੁੱਧ ਮੱਝ ਵਰਗਾ ਆਊ। ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ ਘੱਟੋ ਘੱਟ ਨੱਬੇ ਪਚਾਨਵੇਂ ਹਜ਼ਾਰ ਦੀ ਆਊਗੀ, ਤੇ ਫੰਡਰ ਮੱਝ ਨਹੀਂ ਕੋਈ ਦਿੰਦਾ ਛੱਤੀ ਹਜ਼ਾਰ ਦੀ। ਤੇ ਫੰਡਰ ਮੱਝ ਵੀ ਆਪਾਂ ਲੈਨੇ ਆ ਘੱਟੋ ਘੱਟ ਅੜਤਾਲੀ ਪੰਜਾਹ ਹਜ਼ਾਰ ਦੀ ਮਿਲਦੀ ਆ, ਤੇ ਦੁੱਧ ਇਹਦਾ ਜਰਸੀ ਦਾ ਮੱਝ ਵਰਗਾ ਹੀ ਹੋਣਾ। ਦੁੱਧ ਮੱਝ ਵਰਗਾ ਹੁੰਦਾ ਕਰਕੇ ਮੱਝ ਦੇ ਮੁਕਾਬਲੇ ਮੁੱਲ ਅੱਧਾ ਹੁੰਦਾ ਕਰਕੇ, ਤਾਂ ਕਰਕੇ ਹਰੇਕ ਭੈਣ ਭਰਾ ਦੀ ਘਰੇ ਦੁੱਧ ਪੀਣ ਵਾਲੀ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਲੈਣੀ ਆ, ਤਾਂ ਕਰਕੇ ਇਹ ਡਿਮਾਂਡ 'ਚ ਵੀ ਵੱਧ ਰਹਿੰਦੀਆਂ ਤੇ ਨਗ ਵੀ ਥੋੜ੍ਹੇ ਆ। ਦੂਜੀ ਐਚ ਐਫ ਕ੍ਰੋਸ ਵੈੜਾਂ ਤਾਂ ਚਲੋ ਕਾਫੀ ਮਿਲ ਜਾਂਦੀਆਂ, ਪਰ ਇਹਨਾਂ ਦੇ ਨਗ ਥੋੜ੍ਹੇ ਆ।
ਢਿੱਲ ਢੁੱਲ ਬਹੁਤ ਆ ਵੀਰੇ, ਲੇਵਾ ਬਹੁਤ ਸੋਹਣਾ ਕੱਢੂਗੀ।
ਹੂੰ ਥਣ ਸੋਹਣੇ ਆ, ਆਦੀ ਚਵਾਈ ਵਾਲੇ ਆ, ਵਾਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦਿਨ ਪਏ ਆ, ਦਿਨ ਲੈ ਜਾਣੇ ਆ। ਸਾਰੀ ਵਾਲ ਢਿੱਲ ਕੱਢ ਕੇ ਸੋਹਣਾ। ਮੁੱਲ ਛੱਤੀ ਹਜ਼ਾਰ, ਕੋਈ ਛੱਤੀ ਹਜ਼ਾਰ ਚੋਂ ਥੋੜਾ ਘਣਾ ਮਾਨ ਤਾਨ ਹੋ ਜੂ। ਥਣਾਂ ਦੀ ਸਾਫ ਸੁਥਰੀ ਆ। ਬਾਈ ਵੀਡੀਓ ਬਣਾਈ ਜਾਣਾ, ਬਾਅਦ ਚ ਕਰਦਾ, ਅੱਗੇ ਦੱਸ ਦੀ ਲਾਸਟ ਬਾਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਮੂੰਹ ਤੋਂ ਚਾਰ ਦੰਦ ਆ ਬੱਚੀ ਅਜੇ, ਦਿਨ ਇਹ ਵੀ ਵੀਰੇ ਹਫ਼ਤੇ ਦੇ ਅੰਦਰ ਬਾਹਰ ਵਾਲੀ ਆ।
ਹੂੰ ਠੀਕ ਹੈ, ਇਹਦਾ ਵੀ ਛੋਟਾ ਜਿਹਾ ਭਾਅ ਕਰ ਦੇ।
ਹਾਂਜੀ। ਇਹਦਾ ਬੱਚੀ ਦਾ ਵੀਰੇ ਬਿਆਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ। ਲਾਲ ਡੱਬੀ ਬੱਚੀ ਆ, ਸੋਹਣੀ ਸਾਣੀ ਬਹੁਤ ਆ ਹਨਾ, ਤੇ ਬਿਆਲੀ ਚ ਮਾਨਤਾਨ ਕਰ ਦਾਂਗੇ।
ਦੁੱਧ ਕਿੰਨਾ ਕੁ ਪਈ ਫਿਰ?
ਦੁੱਧ ਵੀਰੇ ਦਾ ਚੌਦਾਂ ਕਿਲੋ ਦੱਸਿਆ ਪਹਿਲੇ ਸੂਏ ਦਾ ਆਪਾਂ ਨੂੰ।
ਹਫਤੇ ਦੇ ਅੰਦਰ ਬਾਹਰ ਸੂਪੂ।
ਹਾਂ
ਮੁੱਲ ਬਿਆਲੀ ਦੋਸਤੋ, ਬਿਆਲੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ।
ਲਾਲ ਬਦਾਮੀ ਰੰਗ ਦੀ ਵੱਛੀ ਆ, ਵਿੱਚ ਚਿੱਟੇ ਰੰਗ ਦੇ ਮੋਟੇ ਪੰਜ ਸੱਤ ਕ ਡੱਬ ਹੋਣਗੇ, ਤਿੰਨ ਚਾਰ ਸੱਜੇ ਪਾਸੇ ਆ, ਤਿੰਨ ਚਾਰ ਖੱਬੇ ਪਾਸੇ ਆ, ਇੱਕ ਦਾ ਪੇਟ ਦੇ ਥੱਲੇ ਆ, ਪੰਜ ਸੱਤ ਡੱਬ ਆ ਟੋਟਲ। ਦੁੱਧ ਦੁੱਧ ਗੋਰੇ
ਦੁੱਧ ਵੀਰੇ ਚੌਦਾਂ ਤੋਂ ਪੰਦਰਾਂ ਕਿਲੋ ਦੱਸਿਆ ਮਗਰਲੇ ਸੂਏ ਦਾ।
ਚੌਦਾਂ ਤੋਂ ਪੰਦਰਾਂ ਕਿਲੋ ਦੱਸਿਆ, ਕੱਦ ਕਾਠ ਪੂਰਾ ਹੀ ਆ। ਇਹ ਚਾਰ ਨੰਬਰ ਨਾਲੋਂ ਵੀ ਵੱਡੀ ਆ। ਪੰਜ ਨੰਬਰ ਲਾਸਟ, ਹਫਤੇ ਦੇ ਅੰਦਰ ਬਾਹਰ ਬਾਈ ਕਹਿੰਦਾ ਸੂਪੂਗੀ। ਮੁੱਲ ਇਹਦਾ ਬਿਆਲੀ ਹਜ਼ਾਰ, ਮਾਨਤਾਨ ਹੋ ਜੂ। ਸੀਲ ਸਾਊ ਤਾਂ ਇਹ ਨਾ ਲਗਭਗ ਸਾਰੇ ਫੁੱਲ ਹੀ ਆ।
ਬਾਕੀ ਲੇਵਾ ਸੋਹਣਾ ਕੱਢੂਗੀ ਵੀਰੇ, ਫਿਟਿੰਗ ਵਾਲਾ ਹੈ ਨਾ, ਢਿੱਲ ਢੁੱਲ ਬਹੁਤ ਪਈ ਆ ਜੇ।
ਹੂੰ ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਲੇਵਾ ਵੀਰ ਦਾ ਸੋਹਣਾ ਕੱਢੂ। ਪੰਜ ਵਹਿੜਾਂ, ਪੰਜੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਕਿਸੇ ਦੇ ਵੀ ਫੋਟ ਛਾਂਗ ਹੈ ਨੀ ਗੀ। ਹੱਥ ਦੀ ਚਵਾਈ ਵਾਲੇ ਥਣ ਆ, ਭਾਵੇਂ ਕੋਈ ਹੱਥੀਂ ਚਵਾਈ ਕਰ ਲੇ, ਭਾਵੇਂ ਕੋਈ ਮਸ਼ੀਨ ਤੇ ਚਵਾਈ ਕਰ ਲੇ। ਪ੍ਰਾਈਸ ਜਾਇਜ਼ ਹੀ ਆ, ਮਾਨਤਾਨ ਵਿੱਚੋਂ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਭੋਰਾ ਵੱਧ ਹੋ ਜੂ। ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਪੰਜ ਨਗ ਜਰਸੀਆਂ ਦੀ ਸੇਲ ਹੈ। ਲਾਸਟ ਦੇ ਵਿੱਚ ਰੂਟੀਨ 'ਚ ਸਾਰੀਆਂ ਵੀਡੀਓ ਵੇਖਣ ਲਈ ਤੇ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ।